ਜਰਨੈਲ ਸਿੰਘ ਪੱਲੀ ਝਿੱਕੀ ਤੇ ਹੋਰ ਸੁਰਜੀਤ ਭਾਜੀ, ਮਲਕੀਤ ਭਾਜੀ, ਅਮਰਸੀਤ, ਡਾਕਟਰ ਪਰਮਾਰ ਜੀ ਔਰ ਹੋਰ ਸਾਡੇ ਸਮੇਂ ਦੇ ਕੁਝ ਅੱਗੇ ਜਾਂ ਪਿੱਛੇ ਦੇ ਸਟੂਡੈਂਟ ਵੀਰ ਜੋ ਪੁਰਾਣੇ, ਉਹ ਇੱਥੇ ਪਹੁੰਚ ਚੁੱਕੇ ਆ। ਤੁਹਾਡੀ ਇਸ ਖੁਸ਼ੀਆਂ ਭਰੇ ਮਾਹੌਲ ਦੇ ਅੰਦਰ ਸਭ ਤੋਂ ਪਹਿਲਾਂ ਮੈਂ ਆਪ ਸਮੂਹ ਸਟਾਫ ਨੂੰ, ਪ੍ਰਿੰਸੀਪਲ ਸਾਹਿਬ ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਸਟੂਡੈਂਟਸ ਔਰ ਟੀਚਰ ਦੇ ਸੁਚੱਜੇ ਸੁਮੇਲ ਦੇ ਨਾਲ ਇਹੋ ਜਿਹਾ ਰੰਗਾਰੰਗ ਪ੍ਰੋਗਰਾਮ ਜੋ ਆਪ ਕਰਾ ਰਹੇ ਹੋ, ਉਸ ਲਈ ਤੁਸੀਂ ਵਧਾਈ ਦੇ ਪਾਤਰ ਹੋ। ਔਰ ਬਹੁਤ ਖੁਸ਼ੀ ਹੋਈ ਕਿ ਤੁਸੀਂ ਆਪਸੀ ਸਹਿਯੋਗ, ਆਪਸੀ ਸੁਮੇਲ ਦੇ ਨਾਲ ਬਹੁਤ ਹੀ ਖੂਬਸੂਰਤ ਇਹ ਜੋ ਸਮਾਗਮ ਕਰਵਾਇਆ ਸਿੱਖ ਨੈਸ਼ਨਲ ਕਾਲਜ ਬੰਗਾ ਦਾ 2025 ਦਾ ਜੋ ਐਨੂਅਲ ਫੀਐਸਟਾ। ਸੋ ਇਹੋ ਜਿਹੇ ਸਮਾਗਮ ਹੁੰਦੇ ਰਹਿਣ ਤੇ ਇਸ ਦੇ ਨਾਲ ਅੱਜ ਦੇ ਜੋ ਰੁਝੇਵਿਆਂ ਦੇ ਵਿੱਚ ਬੜੀ ਕਈ ਵਾਰ ਗਮਗੀਨ ਜਿਹੀ ਸਥਿਤੀ ਹੋ ਜਾਂਦੀ ਆ ਤੇ ਉਸ ਤੋਂ ਨਿਜਾਤ ਪਾਉਣ ਲਈ ਸੋ ਬੜੇ ਸੁਚੱਜੇ ਸਮਾਗਮ ਹੋ ਨਿਬੜਦੇ ਨੇ। ਪਰ ਹੁਣ ਕਿਉਂਕਿ ਸਟੂਡੈਂਟਸ ਕਾਫੀ ਜਾ ਚੁੱਕੇ ਨੇ, ਅੱਜ ਦਾ ਜੋ ਜ਼ਮਾਨਾ ਹੈ, ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਸਾਨੂੰ ਥੋੜ੍ਹੀ ਜਿਹੀ ਇਸ ਸਟੇਜ ਤੋਂ ਆਪਾਂ ਨੂੰ ਚੇਤਾਵਨੀ ਦਿੱਤੀ ਸੀ, ਅਸੀਂ ਵੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਹਾਂ, ਦੇਖਦੇ ਹਾਂ, ਉੱਥੋਂ ਨਜ਼ਦੀਕ ਤੋਂ ਤੱਕਦੇ ਹਾਂ। ਸੋ ਬੱਚਿਆਂ ਨੂੰ ਖਾਸ ਕਰਕੇ ਗੁਜ਼ਾਰਿਸ਼ ਹੈ ਕਿ ਹੁਣ ਉਹ ਪਹਿਲੋਂ ਵਾਲਾ ਸਿੱਧਾ ਸਾਦਾ ਜ਼ਮਾਨਾ ਨਹੀਂ ਰਿਹਾ। ਕੰਪੀਟੀਸ਼ਨ ਬੜਾ ਟਫ ਹੈ ਵਰਲਡ ਲੈਵਲ ਤੇ। ਸੋ ਜੋ ਕਰਨਾ ਹੈ ਉਸ ਨੂੰ ਇੰਤਹਾ ਦੀ ਹੱਦ ਤੱਕ ਸਿੱਖੋ, ਪਹਿਲਾਂ ਸਮਝੋ ਔਰ ਵਰਲਡ ਦੇ ਵਿੱਚ ਨਵੇਂ ਵਰਲਡ ਆਰਡਰ ਦੇ ਅੰਦਰ ਅਸੀਂ ਕਿੱਥੇ ਕਿਵੇਂ ਐਡਜਸਟ ਹੋਣਾ ਹੈ, ਉਸ ਵਾਸਤੇ ਆਪਣੀ ਪ੍ਰੀ ਪਲੈਨਿੰਗ ਕਰੋ। ਸੋ ਇਹ ਜਿਹੜੇ ਸਮਾਗਮ ਨੇ, ਇਹ ਸਾਨੂੰ ਉਤਸ਼ਾਹ ਦਿੰਦੇ ਨੇ, ਸਾਡੀ ਐਨਰਜੀ ਨੂੰ ਬੂਸਟ ਕਰਦੇ ਨੇ, ਸਾਨੂੰ ਆਪਸੀ ਇੱਕ ਟੀਮ ਵਰਕ ਦਾ ਜੋ ਜਜ਼ਬਾ ਹੈ, ਉਹ ਸਾਡੇ ਵਿੱਚ ਭਰਦੇ ਨੇ। ਬਹੁਤ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ। ਸੋ ਹੁਣ ਸਮਾਂ ਆਲਰੇਡੀ ਕਾਫੀ ਹੋ ਚੁੱਕਾ, ਆਪਾਂ ਇਸ ਮੇਲੇ ਨੂੰ ਰੈਪ ਅਪ ਕਰਨ ਜਾ ਰਹੇ ਹਾਂ। ਸੋ ਇੱਕ ਵਾਰ ਫੇਰ ਮੇਰੇ ਵੱਲੋਂ, ਸਾਰੇ ਮੇਰੇ ਜੋ ਪੁਰਾਣੇ ਸਟੂਡੈਂਟ ਵੀਰ ਇੱਥੇ ਬੈਠੇ ਨੇ ਸਾਡੇ ਸਮਿਆਂ ਦੇ, ਉਹਨਾਂ ਵੱਲੋਂ, ਸਮੁੱਚੇ ਸਾਡੇ ਪੁਰਾਣੇ ਸਟੂਡੈਂਟ ਵਰਗ ਵੱਲੋਂ ਆਪ ਜੀ ਨੂੰ ਦੁਬਾਰਾ ਫੇਰ ਬਹੁਤ ਬਹੁਤ ਮੁਬਾਰਕ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਜੋ ਥੋੜ੍ਹੀਆਂ ਬਹੁਤੀਆਂ ਊਣਤਾਈਆਂ ਰਹੀਆਂ, ਉਹਨਾਂ ਨੂੰ ਵਿਚਾਰਦੇ ਹੋਏ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਇਹੋ ਜਿਹੇ ਸਮਾਗਮ ਕਰਾਓ।